ਆਓ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸਤਤ ਚ ਦੋ ਬੰਦ ਕਹਿ ਕੇ ਤੇ ਵਿਸਾਖੀ ਬਾਰੇ ਗੱਲ ਕਰ ਰਿਹਾ। ਗੱਜ ਕੇ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿ ਅੱਲਾ ਰਾਮ ਤੇ ਵਾਹਿਗੁਰੂ ਹੈ ਇੱਕੋ, ਤਤ ਸਾਰੇ ਸਾਨੂੰ ਸਮਝਾਏ ਬਾਣੀ। ਅੱਲਾ ਰਾਮ ਤੇ ਵਾਹਿਗੁਰੂ ਹੈ ਇੱਕੋ, ਤਤ ਸਾਰੇ ਸਾਨੂੰ ਸਮਝਾਏ ਬਾਣੀ। ਜਿਹਦੇ ਹੁਕਮ ਚ ਵਰਤ ਰਹੀ ਖੇਡ ਸਾਰੀ, ਉਸੇ ਕਰਤੇ ਦੇ ਲੜ ਹੀ ਲਾਏ ਬਾਣੀ। ਜਿਹਦੇ ਹੁਕਮ ਚ ਵਰਤ ਰਹੀ ਖੇਡ ਸਾਰੀ, ਉਸੇ ਕਰਤੇ ਦੇ ਲੜ ਹੀ ਲਾਏ ਬਾਣੀ। ਏਕ ਨੂਰ ਤੇ ਉਪਜਿਆ ਜੱਗ ਸਾਰਾ, ਵੰਡ ਵਿਤਕਰੇ ਸਾਰੇ ਮਿਟਾਏ ਬਾਣੀ। ਤੇ ਸ਼ੁਭ ਅਮਲਾਂ ਦੇ ਬਾਝੋਂ ਨਹੀਂ ਗੱਲ ਬਣਨੀ, ਵਾਰ-ਵਾਰ ਇਹ ਗੱਲ ਦੁਹਰਾਏ ਬਾਣੀ। ਸ਼ੁਭ ਅਮਲਾਂ ਦੇ ਬਾਝੋਂ ਨਹੀਂ ਗੱਲ ਬਣਨੀ, ਵਾਰ-ਵਾਰ ਇਹ ਗੱਲ ਦੁਹਰਾਏ ਬਾਣੀ। ਅੰਮ੍ਰਿਤ ਰਸ ਨੂੰ ਜਿਹੜੇ ਨੇ ਚੱਖ ਲੈਂਦੇ, ਅੰਮ੍ਰਿਤ ਸਾਗਰ ਚ ਲਾਉਂਦੇ ਉਹ ਤਾਰੀਆਂ ਨੇ। ਸਾਰੇ ਰੋਗਾਂ ਦਾ ਦਾਰੂ ਹੈ ਗੁਰਬਾਣੀ, ਖਤਮ ਹੁੰਦੀਆਂ ਜੜੋਂ ਬਿਮਾਰੀਆਂ ਨੇ। ਮੁਰਦਾ ਰੂਹਾਂ 'ਚ ਜ਼ਿੰਦਗੀ ਸਰਕ ਪੈਂਦੀ, ਇਹਦੇ ਵਿੱਚ ਹੀ ਬਰਕਤਾਂ ਸਾਰੀਆਂ ਨੇ। ਨਾਮ ਬਾਣੀ 'ਚ ਜਿਹੜੇ ਨੇ ਲੀਨ ਰਹਿੰਦੇ, ਚੜ੍ਹੀਆਂ ਰਹਿੰਦੀਆਂ ਨਾਮ ਖੁਮਾਰੀਆਂ ਨੇ। ਗੋਬਿੰਦ ਰਾਏ ਜੀ, ਮਾਤਾ ਗੁਜਰੀ ਜੀ ਦੇ ਲਾਲ, ਗੰਗਾ ਦੇ ਕਿਨਾਰੇ ਖੇਡਾਂ ਖੇਡ ਰਹੇ ਨੇ। ਖੇਡਦਿਆਂ ਖੇਡਦਿਆਂ ਜੋ ਕੁਝ ਕਰ ਰਹੇ ਨੇ, ਦਰਸ਼ਨ ਕਰਿਓ ਕਿ ਗੰਗਾ ਘਾਟ ਕਿਨਾਰੇ ਜਦ ਖੇਡ ਰਹੇ ਸੀ, ਕੰਗਣ ਸੋਨੇ ਦਾ ਬਾਹੋਂ ਉਤਾਰਿਆ ਸੀ। ਗੰਗਾ ਘਾਟ ਕਿਨਾਰੇ ਜਦ ਖੇਡ ਰਹੇ ਸੀ, ਆ ਕੰਗਣ ਸੋਨੇ ਦਾ ਬਾਹੋਂ ਉਤਾਰਿਆ ਸੀ। ਪਲਕ ਝਪਕਦੇ ਵਿੱਚ ਹੀ ਸਭ ਸਾਹਵੇਂ ਗੰਗਾ ਵਿੱਚ ਵਗਾ ਕੇ ਮਾਰਿਆ ਸੀ। ਪਲਕ ਝਪਕਦੇ ਵਿੱਚ ਹੀ ਸਭ ਸਾਹਵੇਂ ਆ ਗੰਗਾ ਵਿੱਚ ਵਗਾ ਕੇ ਮਾਰਿਆ ਸੀ। ਖੇਡਾਂ ਖੇਡ ਰਹੇ ਨਾਲ ਦੇ ਹਾਣੀਆਂ ਨੇ, ਭਾਈ ਉਸ ਵੇਲੇ ਹਾਲ ਪਾਰਿਆ ਸੀ। ਬਾਂਹ ਸੱਖਣੀ ਵੇਖ ਕੇ ਮਾਤ ਗੁਜਰੀ ਬੜੇ ਪਿਆਰ ਦੇ ਨਾਲ ਪੁਚਕਾਰਿਆ ਸੀ।
ਕੰਗਣ ਸੋਨੇ ਦਾ ਕਿੱਥੇ ਹੈ ਲਾਲ ਮੇਰੇ, ਕੰਗਣ ਸੋਨੇ ਦਾ ਕਿੱਥੇ ਹੈ ਲਾਲ ਮੇਰੇ, ਜਿਸਨੇ ਬਾਂਹ ਦੇ ਤਾਈਂ ਸ਼ਿੰਗਾਰਿਆ ਸੀ। ਅੱਗੋਂ ਖਿੜ ਕੇ ਬਾਲ ਗੋਬਿੰਦ ਰਾਏ ਦੂਜੀ ਬਾਂਹ ਤੋਂ ਕੰਗਣ ਉਤਾਰਿਆ ਸੀ। ਅੱਗੋਂ ਖਿੜ ਕੇ ਬਾਲ ਗੋਬਿੰਦ ਰਾਏ ਆ ਦੂਜੀ ਬਾਂਹ ਤੋਂ ਕੰਗਣ ਉਤਾਰਿਆ ਸੀ। ਵੇਂਹਦੇ ਵੇਂਹਦਿਆਂ ਸੋਨੇ ਦਾ ਉਹ ਕੰਗਣ ਪਹਿਲੀ ਥਾਂ ਵਗਾ ਕੇ ਮਾਰਿਆ ਸੀ। ਕਹਿੰਦੇ ਮਾਤਾ ਜੀ ਉਸੇ ਹੀ ਥਾਂ ਪੁੱਜਾ ਪਹਿਲੇ ਕੰਗਣ ਨੇ ਜਿਹਨੂੰ ਸ਼ਿੰਗਾਰਿਆ ਸੀ।
ਸਤਿ ਸ੍ਰੀ ਅਕਾਲ।
ਤੇ ਅੱਜ ਖਾਲਸੇ ਦਾ ਜਨਮ ਦਿਨ ਹੈ, ਚੜ੍ਹਦੀ ਕਲਾ ਨਾਲ ਚਾਰ ਲਾਈਨਾਂ ਸੁਣਿਓ ਕਿ ਮਾਤਾ ਤਾਈਂ ਸਤਿਕਾਰ ਨਾਲ ਕਹਿਣ ਲੱਗੇ, ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ। ਮਾਤਾ ਤਾਈਂ ਸਤਿਕਾਰ ਨਾਲ ਕਹਿਣ ਲੱਗੇ, ਆਇਆ ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ, ਉਹ ਨਹੀਂ ਸੋਨੇ ਦੇ ਕੰਗਣਾਂ ਦੀ ਲੋੜ ਰਹਿਣੀ, ਸਾਨੂੰ ਪੰਜ ਕਕਾਰ ਪਹਿਨਾ ਦਿਆਂਗਾ। ਮਾਤਾ ਤਾਈਂ ਸਤਿਕਾਰ ਨਾਲ ਕਹਿਣ ਲੱਗੇ, ਆ ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ, ਨਹੀਂ ਸੋਨੇ ਦੇ ਕੰਗਣਾਂ ਦੀ ਲੋੜ ਰਹਿਣੀ, ਸਭ ਨੂੰ ਪੰਜ ਕਕਾਰ ਪਹਿਨਾ ਦਿਆਂਗਾ। ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ, ਆਏ ਅਣਖੀ ਸੂਰਮੇ ਸਿੰਘ ਸਜਾ ਦਿਆਂਗਾ। ਕੜੇ ਲੋਹੇ ਦੇ ਹੱਥੀਂ ਪਹਿਨਾ ਕੇ ਤੇ ਲੋਹੇ ਵਰਗੇ ਮੈਂ ਜਿਗਰੇ ਲਾ ਦਿਆਂਗਾ।
ਬੋਲੇ ਸੋ ਨਿਹਾਲ।
ਕੜੇ ਲੋਹੇ ਦੇ ਹੱਥੀਂ ਪਵਾ ਕੇ ਤੇ ਆ ਲੋਹੇ ਵਰਗੇ ਮੈਂ ਜਿਗਰੇ ਬਣਾ ਦਿਆਂਗਾ। ਤੇ ਕੇਸ ਗੜ੍ਹ ਤੇ ਕਲਗੀਆਂ ਵਾਲੜੇ ਨੇ, ਕੇਸ ਗੜ੍ਹ ਤੇ ਕਲਗੀਆਂ ਵਾਲੜੇ ਨੇ, ਕੱਢ ਲਈ ਕਿਰਪਾਨ ਮਿਆਨ ਵਿੱਚੋਂ, ਉੱਚੀ ਗਰਜ ਲਲਕਾਰ ਕੇ ਕਹਿਣ ਲੱਗੇ, ਆਸੀਸ ਲੈਣ ਲਈ ਉੱਠੋ ਦੀਵਾਨ ਵਿੱਚੋਂ, ਜਿਹਨੇ ਜਿਹਨੇ ਵੀ ਚੁੱਕੀ ਏ ਅੱਤ ਇੱਥੇ ਖਤਮ ਕਰਾਂਗੇ ਉਹ ਜਹਾਨ ਵਿੱਚੋਂ। ਉਹ ਜਾਨ ਉਹਨਾਂ ਦੀ ਜਾਨ ਦੇ ਵਿੱਚ ਪਾਉਣੀ ਨਿਕਲ ਰਹੀ ਹੈ ਜਿਨ੍ਹਾਂ ਦੀ ਜਾਨ ਵਿੱਚੋਂ, ਜਾਨ ਉਹਨਾਂ ਦੀ ਜਾਨ ਦੇ ਵਿੱਚ ਪਾਉਣੀ ਨਿਕਲ ਰਹੀ ਹੈ ਜਿਨ੍ਹਾਂ ਦੀ ਜਾਨ ਵਿੱਚੋਂ। ਤੋ ਕੇਸ ਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ, ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ।
ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ, ਤੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਪਣੇ ਪੁੱਤਰਾਂ ਤੋਂ ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਅੱਜ ਉਹ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਤੋ ਪ੍ਰਗਟ ਹੋਇਆ ਜੋ ਉਸ ਦੇ ਹੁਕਮ ਅੰਦਰ, ਆ ਪ੍ਰਗਟ ਹੋਇਆ ਜੋ ਉਸ ਦੇ ਹੁਕਮ ਅੰਦਰ, ਅਕਾਲ ਪੁਰਖ ਦੀ ਫੌਜ ਗੁਰ ਖਾਲਸਾ ਏ, ਜਿਹਨੇ ਬਦੀ ਦਾ ਦੁਨੀਆ ਚੋਂ ਨਾਸ ਕਰਨਾ, ਉਹਦੇ ਮਨ ਦੀ ਮੌਜ ਗੁਰ ਖਾਲਸਾ ਏ, ਜਿਹਦੀ ਦਿੱਖ ਨਿਆਰੀ ਸੰਸਾਰ ਅੰਦਰ, ਗੁਰੂ ਸਾਹਿਬਾਂ ਦੀ ਫੌਜ ਗੁਰ ਖਾਲਸਾ ਏ। ਆ ਚੋਜੀ ਪ੍ਰੀਤਮ ਦੇ ਚੋਜਾਂ ਨਿਆਰਿਆਂ ਚੋਂ ਕੋਈ ਨਿਰਾਲਾ ਜਿਹਾ ਚੋਜ ਗੁਰ ਖਾਲਸਾ ਏ। ਚੋਜੀ ਪ੍ਰੀਤਮ ਦੇ ਚੋਜਾਂ ਨਿਆਰਿਆਂ ਚੋਂ ਜਾਚਕ ਨਿਰਾਲਾ ਜਿਹਾ ਚੋਜ ਗੁਰ ਖਾਲਸਾ ਏ। ਤੇ ਰਣ ਖੇਤ 'ਚ ਗੁਰਾਂ ਜੋ ਬੀਜ ਬੀਜੇ, ਉਹਨਾਂ ਬੀਜਾਂ ਨੇ ਵੀਰਾਂ ਨੂੰ ਜਨਮ ਦਿੱਤਾ। ਰਣ ਖੇਤ 'ਚ ਗੁਰਾਂ ਜੋ ਬੀਜ ਬੀਜੇ, ਉਹਨਾਂ ਬੀਜਾਂ ਨੇ ਵੀਰਾਂ ਨੂੰ ਜਨਮ ਦਿੱਤਾ। ਅੰਮ੍ਰਿਤ ਬਖਸ਼ ਕੇ ਖੰਡੇ ਦੀ ਧਾਰ ਵਾਲਾ ਆ ਸਿਰ ਲੱਖ ਸਰੀਰਾਂ ਨੂੰ ਜਨਮ ਦਿੱਤਾ। ਅੰਮ੍ਰਿਤ ਬਖਸ਼ ਕੇ ਖੰਡੇ ਦੀ ਧਾਰ ਵਾਲਾ ਸਿਰ ਲੱਖ ਸਰੀਰਾਂ ਨੂੰ ਜਨਮ ਦਿੱਤਾ। ਜਿਹੜੇ ਸਿੱਧੇ ਹੀ ਸੀਨੇ 'ਚ ਵੱਜਦੇ ਨੇ, ਤਿੱਖੇ ਨੇਜੇ ਤੇ ਤੀਰਾਂ ਨੂੰ ਜਨਮ ਦਿੱਤਾ। ਲੋ ਜਿਹੜੇ ਦੁੱਖਾਂ ਨੂੰ ਸਹਿੰਦੇ ਨੇ ਖਿੜੇ ਮੱਥੇ, ਇਹੋ ਜਿਹੇ ਵਹੀਰਾਂ ਨੂੰ ਜਨਮ ਦਿੱਤਾ। ਪੰਥ ਖਾਲਸੇ ਨੇ ਆਪਣੇ ਜਨਮ ਤੋਂ ਹੀ ਮੱਥਾ ਲਾਇਆ ਸੀ ਨਾਲ ਮੁਸੀਬਤਾਂ ਦੇ। ਪੰਥ ਖਾਲਸੇ ਨੇ ਆਪਣੇ ਜਨਮ ਤੋਂ ਹੀ ਮੱਥਾ ਲਾਇਆ ਸੀ ਨਾਲ ਮੁਸੀਬਤਾਂ ਦੇ। ਓਏ ਤੇ ਕਦੇ ਵੀ ਥਿੜਕਿਆ ਡੋਲਿਆ ਨਾ, ਲੱਖਾਂ ਆਏ ਭੁਚਾਲ ਮੁਸੀਬਤਾਂ ਦੇ।
ਇਹ ਤਾਂ ਕਦੇ ਵੀ ਥਿੜਕਿਆ ਡੋਲਿਆ ਨਾ। ਆ ਲੱਖਾਂ ਆਏ ਭੁਚਾਲ ਮੁਸੀਬਤਾਂ ਦੇ, ਸੁਣ ਸੁਣ ਕੇ ਚੜ੍ਹਦਾ ਏ ਰੋਹ ਇਸ ਨੂੰ, ਵੱਜਣ ਜਦੋਂ ਘੜਿਆਲ ਮੁਸੀਬਤਾਂ ਦੇ। ਤੇ ਚੜ੍ਹਦੀ ਕਲਾ 'ਚ ਖਾਲਸਾ ਤੱਕ ਕੇ ਤੇ ਬੁਰੇ ਹੁੰਦੇ ਨੇ ਹਾਲ ਮੁਸੀਬਤਾਂ ਦੇ। ਖਾਲਸਾ ਜੀ, ਇਸ ਧਰਮ 'ਚ ਦਾਖਲਾ ਮਿਲੇ ਉਸ ਨੂੰ ਸੀਸ ਤਲੀ ਤੇ ਰੱਖ ਕੇ ਆਏ ਜਿਹੜਾ। ਇਸ ਧਰਮ 'ਚ ਦਾਖਲਾ ਮਿਲੇ ਉਸ ਨੂੰ ਆ ਸੀਸ ਤਲੀ ਤੇ ਰੱਖ ਕੇ ਆਏ ਜਿਹੜਾ, ਝਪਟੇ ਸ਼ੇਰ ਵਾਂਗੂ ਵੈਰੀ ਦਲਾਂ ਉੱਤੇ ਤੇ ਗਿੱਦੜ ਭਬਕੀਆਂ ਤੋਂ ਨਾ ਘਬਰਾਏ ਜਿਹੜਾ। ਸਿੱਖ ਇਤਿਹਾਸ ਦਾ ਕੋਈ ਵੀ ਨਹੀਂ ਪੰਨਾ ਇਸ ਗੱਲ ਤੇ ਮੋਹਰ ਨਾ ਲਾਏ ਜਿਹੜਾ। ਓਏ ਉਹ ਫੁੱਲ ਮੀਂਹ ਤੇ ਝੱਖੜਾਂ 'ਚ ਨਾ ਕੁਮਲਾਏ ਤੇ ਨਾ ਮੁਰਝਾਏ ਜਿਹੜਾ। ਇਹ ਉਹ ਫੁੱਲ ਮੀਂਹ ਤੇ ਝੱਖੜਾਂ 'ਚ ਨਾ ਕੁਮਲਾਏ ਤੇ ਨਾ ਮੁਰਝਾਏ ਜਿਹੜਾ। ਇੱਕ ਗੱਲ ਕਰ ਰਿਹਾ ਹਾਂ ਤੋ ਜਿਉਂਦੀ ਜਾਗਦੀ ਮੌਤ ਦੇ ਨਾਲ ਜੇਕਰ ਮੱਥਾ ਲਾਇਆ ਤਾਂ ਲਾਇਆ ਏ ਖਾਲਸੇ ਨੇ। ਜਿਉਂਦੀ ਜਾਗਦੀ ਮੌਤ ਦੇ ਨਾਲ ਜੇਕਰ ਆ ਮੱਥਾ ਲਾਇਆ ਤਾਂ ਲਾਇਆ ਏ ਖਾਲਸੇ ਨੇ। ਔਰ ਜਿਹਦੇ ਨਾਲ ਕੋਈ ਖੇਡ ਨਹੀਂ ਖੇਡ ਸਕਿਆ, ਉਹਨੂੰ ਹੱਥੀਂ ਖਿਡਾਇਆ ਏ ਖਾਲਸੇ ਨੇ। ਜਿਹਦੇ ਨਾਲ ਕੋਈ ਖੇਡ ਨਹੀਂ ਖੇਡ ਸਕਿਆ, ਉਹਨੂੰ ਹੱਥੀਂ ਖਿਡਾਇਆ ਏ ਖਾਲਸੇ ਨੇ। ਸਮੇਂ ਸਮੇਂ ਸ਼ਹਾਦਤ ਦੇ ਬੰਨ ਸਿਹਰੇ ਮੌਤ ਤਾਈਂ ਪਰਨਾਇਆ ਏ ਖਾਲਸੇ ਨੇ। ਉਹ ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਏ ਖਾਲਸੇ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਏ ਖਾਲਸੇ ਨੇ। ਤੋ ਇਸ ਕਵੀ ਦਰਬਾਰ 'ਚ ਪਹਿਲੇ ਦੌਰ ਦੀ ਪਹਿਲੀ ਕਵਿਤਾ ਦਾ ਆਖਰੀ ਬੰਦ ਕਿ ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ, ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ, ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਦਸਮ ਪਿਤਾ ਨੇ ਵਾਰ ਪਰਿਵਾਰ ਸਾਰਾ, ਆ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਆਪਣੇ ਜਨਮ ਤੋਂ ਲੈ ਕੇ ਖਾਲਸੇ ਨੇ ਹਰ ਮੈਦਾਨ ਅੰਦਰ ਮੱਲਾਂ ਮਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ।
ਸਤਿ ਸ੍ਰੀ ਅਕਾਲ।
ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।